ਬੀਤੇ ਦਿਨੀ ਪੰਜਾਬ ਦੇ ਵਿੱਚ ਰਜਿਸਟਰਡ ਟੂਰਿਸਟ ਵਾਹਨਾਂ ਦੇ ਉੱਪਰ ਜਿਹੜਾ ਟੂਰਿਸਟ ਟੈਕਸ ਵਾਹਨ ਜਿਹੜਾ ਕਿ ਘਟਾ ਦਿੱਤਾ ਗਿਆ ਵਾ। ਟੈਂਪੂ ਜਿਹੜੇ ਟਰੈਵਲ ਇੱਥੇ ਮੌਜੂਦ ਆ, ਟਰਾਂਸਪੋਰਟਰ 'ਚ ਕਿੰਨੀ ਖੁਸ਼ੀ ਉਹ ਵੀ ਗੱਲਬਾਤ ਕਰਾਂਗੇ। ਇੱਥੇ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕਾਫੀ ਜਿਹੜੇ ਟਰਾਂਸਪੋਰਟਰ ਵੀ ਖੜੇ ਆ, ਟੈਂਪੂ ਟਰੈਵਲ ਖੜੀ ਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਜਿਹੜਾ ਕਿ ਟੈਕਸ ਜਿਹੜਾ ਘਟਾ ਦਿੱਤਾ ਗਿਆ। ਸਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਜਿਹੜੇ ਵਾਹਨ ਚਲਾਉਂਦੇ ਨੇ, ਗੱਡੀ 'ਚ ਬਹਿ ਕੇ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਕਿੰਨਾ ਕੁ ਇਹਨਾਂ ਨੂੰ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹ ਟੈਕਸ ਜਿਹੜੀ ਕਿ ਮੰਗ ਕਰ ਰਹੇ ਸੀ ਕਿ ਟੈਕਸ ਘਟਾਇਆ ਜਾਵੇ, ਪਰ ਆਖਿਰਕਾਰ ਪੰਜਾਬ ਸਰਕਾਰ ਨੇ ਟੈਕਸ ਜਿਹੜਾ ਘਟਾਈ ਦਿੱਤਾ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੰਜਾਬ ਸਰਕਾਰ ਵੱਲੋਂ ਟੈਕਸ ਘਟਾਇਆ?
ਦੇਖੋ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸੰਘਰਸ਼ੀਲ ਰਹੀ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਜਿਹੜੀਆਂ ਮੁੱਦਿਆਂ ਨੂੰ ਲੈ ਕੇ ਜਾਂ ਡਿਮਾਂਡਸ ਨੂੰ ਲੈ ਕੇ। ਜੇ ਡਿਮਾਂਡ ਦੀ ਹੁਣ ਗੱਲ ਕਰੀਏ, 12+1 ਤੱਕ ਸਾਡੀ ਸਟੇਟ ਦਾ ਟੈਕਸ ਸੀ 850 ਰੁਪਈਆ 2012 ਦੀ ਪਾਲਿਸੀ ਦੇ ਨਾਲ। ਜੇ 12 ਤੋਂ ਉੱਤੇ 13ਵੀਂ ਸੀਟ ਹੋ ਗਈ, 13 ਤੋਂ 14ਵੀਂ ਹੋ ਗਈ, 13 ਸੀਟਾਂ ਤੋਂ 40 ਸੀਟਾਂ ਤੱਕ ਫਲੈਟ ਟੈਕਸ ਸੀ, ਕੈਟਾਗਰੀਆਂ ਨਹੀਂ ਸੀ, 7825 ਰੁਪਏ ਟੈਕਸ ਸੀ। ਅਹਿਮ ਰੋਲ ਜਿਹੜਾ ਇਹਦੇ 'ਚ ਰਿਹਾ ਟਰਾਂਸਪੋਰਟ ਵਿਭਾਗ ਦੇ ਜਿਹੜੇ ਪ੍ਰਮੁੱਖ ਸਕੱਤਰ ਟਰਾਂਸਪੋਰਟ ਦਲਰਾਜ ਸਿੰਘ ਸੰਧੇਵਾਲੀਆ ਸਾਹਿਬ, ਉਹਨਾਂ ਨੇ 2.5 ਤੋਂ 3-3 ਘੰਟੇ ਦੀਆਂ 3 ਤੋਂ 4 ਮੀਟਿੰਗਾਂ ਕੀਤੀਆਂ। ਪਹਿਲੀ ਮੀਟਿੰਗ ਦੌਰਾਨ ਉਹਨਾਂ ਨੇ ਕਮੇਟੀ ਦਾ ਗਠਨ ਕੀਤਾ, ਜਿਹਦੇ 'ਚ RTA Hoshiarpur Ravinder Singh Gill ji, ਅਲੋਕ ਪ੍ਰਭਾਕਰ ਜੀ, ਉਸ ਦੇ ਨਾਲ ਵਧੀਕ ਸਟੇਟ ਟਰਾਂਸਪੋਰਟ ਕਮਿਸ਼ਨਰ ਜੀ, ਉਸ ਦੇ ਨਾਲ STA Punjab ਜਿੱਥੋਂ ਰਣਪ੍ਰੀਤ ਭਿਉਰਾ ਜੀ, ਜਿੱਥੋਂ ਸਾਨੂੰ ਪਰਮਿਟ ਜਿਹੜਾ ਵਾ ਆਥੋਰਾਈਜ਼ ਹੁੰਦਾ ਵਾ, ਇਹਨਾਂ ਦੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਕਮੇਟੀ ਦੇ ਵਿੱਚ ਇਹਨਾਂ ਨੇ ਅਹਿਮ ਰੋਲ, ਹੋਰ ਵੀ ਜਿਹੜੇ ਇਹਨਾਂ ਦੇ ਅਫਸਰ ਸਾਹਿਬਾਨ ਆ ਉਹਨਾਂ ਦਾ ਧੰਨਵਾਦ, ਨਾਲ ਸਰਕਾਰ ਦਾ ਧੰਨਵਾਦ। ਕੱਲ੍ਹ ਦੀ ਕੈਬਨਿਟ ਦੇ ਵਿੱਚ ਜਿੱਥੇ ਉਹਨਾਂ ਨੇ ਇਹ ਪੂਰਾ ਇਹ ਜਿਹੜਾ ਮਸਲਾ ਸੀ ਉਹਨੂੰ ਸਮਝਿਆ, ਇਹਨਾਂ ਨੇ ਸਮਝਾਇਆ ਅਫਸਰ ਸਾਹਿਬਾਨਾਂ ਨੇ ਤੇ ਹੱਲ ਕੀਤਾ। ਤੇ ਤੁਸੀਂ ਦੇਖੋ ਨਾਲ ਦੀਆਂ ਸਟੇਟਾਂ 'ਚ 13 ਸੀਟਾਂ ਤੋਂ ਉੱਤੇ ਦੀਆਂ ਜਿਹੜੀਆਂ ਗੱਡੀਆਂ ਸੀ ਉਹ ਹਜ਼ਾਰਾਂ 'ਚ ਗਿਣਤੀ ਸੀ। ਹਰਿਆਣੇ 'ਚ 7000 ਤੋਂ 7500 ਸੀ, ਚੰਡੀਗੜ੍ਹ ਦੇ ਵਿੱਚ 250 ਤੋਂ 400 ਤੱਕ ਸੀ, ਹਿਮਾਚਲ ਦੇ ਵਿੱਚ 1000 ਤੋਂ 1200-1300 ਤੱਕ ਸੀ। ਸੋ ਇਸ ਦੇ ਨਾਲ ਜਿੱਥੇ ਇੱਕ ਟਰਾਂਸਪੋਰਟਰ ਦਾ ਜਿਹੜਾ ਫਾਇਦਾ ਹੋਵੇਗਾ, ਉੱਥੇ ਸਰਕਾਰ ਨੂੰ ਵੀ ਤਕਰੀਬਨ 10 ਕਰੋੜ ਸਾਲਾਨਾ ਜਿਹੜਾ, ਚਾਹੇ ਕੋਈ ਬੱਸ ਆਪਰੇਟਰ ਆ, ਚਾਹੇ ਕੋਈ ਜਿਹੜਾ ਟੂਰਿਸਟ ਆਪਰੇਟਰ ਆ, 17+1, 19+1 ਜਾਂ 20+1 ਵਾਲਾ, ਉਹਨੂੰ ਵਿੱਤੀ ਜਿਹੜਾ ਵੀ ਬਹੁਤ ਫਾਇਦਾ ਹੋਵੇਗਾ ਇਸ ਦਾ।
ਅੱਛਾ, ਜਿਹੜੀ ਆਪਾਂ ਹੁਣ ਗੱਡੀ 'ਚ ਬੈਠੇ ਆ, ਟੈਂਪੂ ਟਰੈਵਲ ਟੂਰਿਸਟ ਹੈਗਾ ਵਾਹਨ ਹੈ, ਇਹ ਹੁਣ ਕਿੰਨੇ ਸੀਟਰ ਹੈਗਾ ਇਹ ਜਿਹੜਾ 'ਚ ਬੈਠੇ?
ਦੇਖੋ, ਇਹ 17+1 ਆ। ਪੰਜਾਬ 'ਚ ਕਿਉਂ ਨਹੀਂ ਸੀ ਰਜਿਸਟਰਡ ਹੁੰਦਾ? ਜੇ ਮੈਂ ਪੰਜਾਬ ਦੀ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਇਹ 17 ਸੀਟਰ ਗੱਡੀ ਆ, ਇਹਦਾ ਟੈਕਸ ਸੀ 7825 ਰੁਪਏ ਪਰ ਸੀਟ, ਗੁਣਾ 17 1,33,000 ਰੁਪਈਆ। ਜੇ ਨਾਲ ਦੀ ਸਟੇਟ ਦੀ ਗੱਲ ਕਰੀਏ, ਉੱਥੇ ਹੈਗਾ 4250 ਰੁਪਏ ਗੁਣਾ 17, ਉੱਥੇ ਜਾਣੀ ਤਕਰੀਬਨ ਸੌਰੀ 3050 ਰੁਪਏ ਗੁਣਾ ਜਿਹੜਾ ਸੀਗਾ ਇਹ 17, ਨੀਅਰ ਅਬਾਊਟ 50,000 ਰੁਪਈਆ ਜਿਹੜਾ ਟੈਕਸ ਨਾਲ ਦੀ ਸਟੇਟ 'ਚ ਬਣਦਾ ਵਾ, 45 ਤੋਂ 50। ਜੇ ਇਕੱਠਾ ਭਰ ਦਿੰਦੇ ਆ 10% ਦੀ ਉਹਦੇ 'ਤੇ ਛੋਟ ਆ।
ਅੱਧੋ ਅੱਧੀ ਫਿਰ ਹੋ ਗਿਆ ਸਾਹਿਬ।
ਬਿਲਕੁਲ। ਤੇ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ, ਪਿਛਲੀਆਂ ਸਰਕਾਰਾਂ ਵੇਲੇ ਵੀ ਰੱਖਦੇ ਰਹੇ ਆ, ਜੋ ਕਿ ਇਸ ਨਾਲ ਸਰਕਾਰ ਨੂੰ ਤਾਂ ਫਾਇਦਾ ਹੋਣਾ। CWPC 22871, ਉਸ ਨਾਲ ਵੀ ਸਰਕਾਰ ਨੂੰ 50 ਕਰੋੜ ਤੋਂ ਉੱਤੇ ਫਾਇਦਾ ਹੋਇਆ, ਟਰਾਂਸਪੋਰਟਰ ਨੂੰ ਵੀ ਫਾਇਦਾ ਹੋਇਆ, ਜਿਹਦੀ ਲੱਖ ਰੁਪਈਆ ਫਿਟਨੈਸ ਤੇ ਪੈਨਲਟੀ ਖੜੀ ਸੀ, ਉਹਦੀ 10,000 ਰਹਿ ਗਈ ਮਾਣਯੋਗ ਅਦਾਲਤ ਹਾਈ ਕੋਰਟ ਦੇ ਹੁਕਮਾਂ ਤੇ। ਉਹਦੀ ਜਦੋਂ 10,000 ਰਹੀ, ਉਹਨੇ ਟੈਕਸ ਵੀ ਭਰੇ, ਉਹਨੇ ਪਰਮਿਟ ਵੀ ਚੱਕਿਆ, ਉਹਨੇ ਰੋਡ ਟੈਕਸ ਵੀ ਪੇ ਕੀਤਾ। ਸੋ ਸਰਕਾਰ ਨੂੰ ਤਾਂ ਫਾਇਦਾ ਹੋਊ, ਇਸ ਦੇ ਨਾਲ ਟਰਾਂਸਪੋਰਟਰ ਦਾ ਵੀ ਜਿਹੜਾ ਵਾ ਫਾਇਦਾ।
ਅੱਛਾ, ਲੰਬੇ ਸਮੇਂ ਤੋਂ ਤੁਸੀਂ ਜਿਹੜਾ ਕਿ ਸੰਘਰਸ਼ ਕਰ ਰਹੇ ਸੀ, ਅਲੱਗ-ਅਲੱਗ ਤੁਹਾਡੀਆਂ ਮੰਗਾਂ ਸੀ, ਪੰਜਾਬ ਸਰਕਾਰ ਨਾਲ ਮੇਰੀ ਹਰਿਆਣਾ ਵਿੱਚ ਜਾ ਕੇ ਤੁਸੀਂ ਮੀਟਿੰਗਾਂ ਕੀਤੀਆਂ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਮੀਟਿੰਗਾਂ ਕੀਤੀਆਂ, ਕੀ ਲੱਗਦਾ ਕਿ ਲੰਬੇ ਸਮੇਂ ਤੋਂ ਮੀਟਿੰਗਾਂ ਕਰਨ ਤੋਂ ਬਾਅਦ ਜਿਹੜਾ ਨਤੀਜਾ ਜਿਹੜਾ ਨਿਕਲਿਆ ਤੁਹਾਡੇ ਹੱਕ ਦੇ ਵਿੱਚ ਆਇਆ?
ਬਿਲਕੁਲ, ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਉਸ ਕੱਲੇ ਕੱਲੇ ਵੀਰ ਦਾ ਪੂਰਾ ਯੋਗਦਾਨ ਆ ਇਸ ਵਿੱਚ, ਕੱਲੇ ਕੱਲੇ ਮੈਂਬਰ ਦਾ, ਜ਼ਿਲ੍ਹਾ ਕਮੇਟੀਆਂ ਦਾ, ਜ਼ਿਲ੍ਹਾ ਪ੍ਰਧਾਨ ਨੇ ਜਿੰਨੇ ਸਾਡੇ, ਕੱਲੇ ਕੱਲੇ ਮੈਂਬਰ ਦਾ ਪੂਰਾ ਯੋਗਦਾਨ ਆ ਇਸ ਕਾਮਯਾਬੀ ਦੇ ਵਿੱਚ, ਇਸ ਜਿੱਤ ਦੇ ਵਿੱਚ। ਉਹਨਾਂ ਦੇ ਸਹਿਯੋਗ ਦੇ ਨਾਲ ਕੋਈ ਵੀ ਅਸੀਂ ਲੜਾਈ ਜਿਹੜੀ ਲੜਦੇ ਹਾਂ ਤੇ ਜ਼ਰੂਰ ਜਿੱਤਦੇ ਹਾਂ। ਤੇ ਅੱਗੇ ਨੂੰ ਵੀ ਪੰਜਾਬ ਲਈ, ਪੰਜਾਬ ਦੇ ਟਰਾਂਸਪੋਰਟਰਾਂ ਲਈ ਕੋਈ ਵੀ ਲੜਾਈ ਹੋਊਗੀ, ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਬੈਨਰ ਹੇਠਾਂ ਜ਼ਰੂਰ ਲੜਾਂਗੇ। ਤੇ ਇਸ ਦੇ ਨਾਲ ਸਾਡਾ ਜਿਹੜਾ ਟੈਕਸ ਸੈਸ਼ਨ ਸੋਧ ਬਿੱਲ ਉਹ ਰੱਦ ਕਰਾਉਣ ਦੀ ਮੰਗ ਆ, ਐਗਰੀਗੇਟਰ ਪਾਲਿਸੀ ਜੋ ਕਿ ਓਲਾ ਊਬਰ ਇਹ ਜਿਹੜੀਆਂ ਬਲਾਬਲਾ ਵਰਗੀਆਂ ਨਜਾਇਜ਼ ਕੰਪਨੀਆਂ ਜਿਹੜੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਉਹ ਕੰਪਨੀਆਂ ਦੇ ਉੱਤੇ ਸ਼ਿਕੰਜਾ ਕਸਣ ਦੀ ਗੱਲ ਆ ਤੇ ਸਾਡੇ ਡਰਾਈਵਰ ਭਰਾ ਨੂੰ 10 ਤੋਂ 15 ਲੱਖ ਰੁਪਈਆ ਉਹ ਕੰਪਨੀਆਂ, ਜੋ ਕਿ ਸੈਂਟਰ ਦੀ ਪਾਲਿਸੀ ਆ, ਬੀਮੇ ਦੀ ਗੱਲ ਆ, ਤੇ ਉਸ ਦੇ ਨਾਲ ਨਾਲ ਜੋ ਉੜੀਸਾ ਦੀ ਜੱਜਮੈਂਟ ਆ, ਉਹਦੇ 'ਚ ਡਰਾਈਵਰ ਦੀ ਸੇਫਟੀ ਆ, ਡਰਾਈਵਰ ਨੂੰ ਕੰਪਨਸੇਸ਼ਨ ਚਾਰਜ ਦਿੰਦੇ ਆ ਉਹ ਨੀਅਰ ਅਬਾਊਟ 5 ਲੱਖ ਰੁਪਈਆ, ਉਹ ਵੀ ਜਿਹੜੀਆਂ ਡਿਮਾਂਡਾਂ ਨੇ ਅਸੀਂ ਜ਼ਰੂਰ ਜਿਹੜੀਆਂ ਲੈ ਕੇ ਜਾਵਾਂਗੇ, ਜਿਹੜੀਆਂ ਜਾਇਜ਼ ਡਿਮਾਂਡ ਆ, ਜਿਹੜੀ ਟੇਬਲ ਤੇ ਬਹਿ ਕੇ ਟਾਕ ਕਰਕੇ ਹੱਲ ਹੋਣ ਵਾਲੀਆਂ ਨੇ।
ਇਹਨਾਂ ਸੰਬੰਧੀ ਵੀ ਗੱਲਬਾਤ ਜਲਦੀ ਕੀਤੀ ਜਾਵੇਗੀ, ਜਿਹੜੀ ਤੁਸੀਂ ਹੁਣ ਡਿਮਾਂਡਾਂ ਦੱਸ ਰਹੇ ਹੋ, ਜਲਦੀ ਗੱਲਬਾਤ ਕੀਤੀ ਜਾਵੇ ਤਾਂ ਕਿ ਡਰਾਈਵਰ ਨੂੰ ਜਿਹੜਾ ਅੱਛੀ ਇੱਕ ਮਤਲਬ ਕਹਿਣ ਦਾ ਮਤਲਬ ਕਿ ਸਹੀ ਢੰਗ ਨਾਲ ਜਿਹੜਾ ਉਹਨੂੰ ਕੋਈ ਬਣਦਾ ਹੱਕ ਉਹਨੂੰ ਮਿਲਿਆ ਜਾਵੇ।
ਬਿਲਕੁਲ, ਡਰਾਈਵਰ ਨੂੰ ਮਾਨ ਸਨਮਾਨ ਮਿਲਣਾ ਚਾਹੀਦਾ। ਸਾਨੂੰ ਇੱਕ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਰੱਖਾਂਗੇ ਕਿ ਡਰਾਈਵਰ ਡੇ ਵੀ ਜਿਹੜਾ ਵਾ ਇੱਕ ਦਿਨ ਡਰਾਈਵਰਾਂ ਦੇ ਨਾਂ ਤੇ ਵੀ ਰੱਖਿਆ ਜਾਣਾ, ਚਾਹੇ ਉਹ ਬੱਸ ਦਾ ਡਰਾਈਵਰ ਆ, ਚਾਹੇ ਉਹ ਟਰੱਕ ਦਾ, ਚਾਹੇ ਉਹ ਟੈਕਸੀ ਦਾ, ਕੋਈ ਵੀ ਡਰਾਈਵਰ ਆ, ਇੱਕ ਦਿਨ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਡਰਾਈਵਰਾਂ ਨੂੰ ਵੀ ਇੱਕ ਦਿਨ ਜਿਹੜਾ ਵਾ ਇਹਨਾਂ ਨੂੰ ਦੇਣਾ ਚਾਹੀਦਾ ਮਾਨ ਸਨਮਾਨ ਦੀ ਜਿਹੜੀ ਗੱਲ ਆ ਇਹਨਾਂ ਦੀ।
ਤੁਹਾਨੂੰ ਕੀ ਲੱਗਦਾ, ਲੰਬੇ ਸਮੇਂ ਤੋਂ ਤੁਸੀਂ ਮੰਗ ਕਰ ਰਹੇ ਸੀ, ਮੰਗਾਂ ਤੁਹਾਡੀ ਹੋਰ ਵੀ ਸੀਗੀਆਂ, ਟੈਕਸ ਘਟਾ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ, ਕਾਰਨ ਕੀ ਮੰਨਦੇ ਹੋ ਕਿ ਉਹ ਇੰਨਾ ਟਾਈਮ ਲੱਗ ਗਿਆ? ਹਲਕੀ ਜੇਕਰ GST ਦੀ ਗੱਲ ਕਰੀਏ, ਜਿਵੇਂ ਤੁਸੀਂ ਕਹਿੰਦੇ ਸੀ ਕਿ ਬਾਹਰਲੇ ਜਿਵੇਂ ਪੰਜਾਬ ਤੋਂ ਬਾਹਰ 'ਚ ਰਜਿਸਟ੍ਰੇਸ਼ਨ ਕੋਈ ਵੀ ਹੁੰਦੀ ਹੈ ਜਾਂ ਅਸੀਂ ਖਰੀਦਦੇ ਹਾਂ, ਉਹ ਸਾਰਾ ਫਾਇਦਾ ਹਰਿਆਣੇ ਨੂੰ ਹੁੰਦਾ, ਜਿਹੜੀ ਵੀ ਸਟੇਟ 'ਚ ਅਸੀਂ ਖਰੀਦਦੇ ਹਾਂ। ਪੰਜਾਬ ਨੂੰ ਜੇ ਤੁਸੀਂ ਪੰਜਾਬ 'ਚ ਆ ਕੇ ਫਿਰ ਰਜਿਸਟਰ ਦੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ। ਹੁਣ ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ?
ਦੇਖੋ, ਜਿਹੜੀ 2022 ਦੀ ਕੇਂਦਰ ਸਰਕਾਰ ਦੀ GST policy ਆ, ਵਾਹਨ ਮੈਂ ਜੇ ਹਰਿਆਣੇ ਤੋਂ ਖਰੀਦ ਰਿਹਾ ਵਾਂ, ਹਰਿਆਣੇ ਤੋਂ ਵਾਹਨ ਖਰੀਦ ਕੇ, ਵਾਹਨ ਹਰਿਆਣੇ ਤੋਂ ਖਰੀਦ ਰਿਹਾ, ਰਜਿਸਟਰਡ ਪੰਜਾਬ 'ਚ ਕਰਾ ਰਿਹਾ, ਉਹ GST ਜਿਹੜਾ ਵਾ ਉਹ ਪੰਜਾਬ ਸਰਕਾਰ ਨੂੰ ਆਉਣਾ। ਜੇ ਪੰਜਾਬ 'ਚੋਂ ਵਹੀਕਲ ਖਰੀਦ ਕੇ ਹਰਿਆਣੇ ਨੂੰ ਰਜਿਸਟਰਡ ਕਰਾ ਰਿਹਾ, ਉਹ ਜਿੰਨਾ GST ਆ ਉਹ ਉਸ ਸਟੇਟ ਨੂੰ ਜਾਣਾ ਵਾ, ਜਾਣੀ GST ਦਾ ਵੀ ਲਾਭ ਹੋਵੇਗਾ, ਟੈਕਸ ਦਾ ਵੀ ਲਾਭ ਹੋਵੇਗਾ। ਹੋਰ ਵੀ ਜਿਹੜੇ ਟਰਾਂਸਪੋਰਟਰ ਨੇ ਜੋ ਕਿ ਟੈਕਸ ਨਹੀਂ ਭਰ ਸਕਦੇ ਸੀ, ਕਿਉਂਕਿ ਵਿਆਜ ਤੇ ਪੈਸੇ ਚੱਕ ਚੱਕ ਜਾਂ ਲੋਨ ਲੈ ਲੈ ਕੇ ਟੈਕਸ ਭਰ ਰਹੇ ਸੀ, ਉਹਨਾਂ ਦਾ ਵੀ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਇਸ 'ਚ ਫਾਇਦਾ ਹੋਊ, ਜਿੱਥੇ ਕਿ ਸਰਕਾਰ ਦਾ ਵੀ ਨਾਲ ਫਾਇਦਾ ਹੋਵੇਗਾ।
ਜੀ ਬਿਲਕੁਲ, ਜਿੱਥੇ ਇੱਕ ਪਾਸੇ ਰਜਿਸਟਰਡ ਟੂਰਿਸਟ ਵਾਹਨਾਂ ਦੇ ਉੱਪਰ ਜਿਹੜਾ ਟੈਕਸ ਘਟਾਇਆ ਗਿਆ, ਉੱਥੇ ਦੂਜੇ ਪਾਸੇ ਜਿਹੜੇ ਟੂਰਿਸਟ ਵਾਹਨ ਚਲਾਉਂਦੇ ਨੇ ਉਹਨਾਂ ਨੇ ਵੀ ਜਿਹੜਾ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainik savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।